Jathedar ਸਾਹਿਬ ਨੇ ਇਕੱਤਰਤਾ ਸੱਦ ਲਈ ਹੈ ਪੰਜ ਸਿੰਘ ਸਾਹਿਬਾਨ ਦੀ। ਇਸ ਇਕੱਤਰਤਾ ਦੇ ਵਿੱਚ ਕੀ ਵਿਚਾਰਾਂ ਹੋਣਗੀਆਂ? ਇਸੇ ਮਹੀਨੇ ਅਠਾਈ ਜਨਵਰੀ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਣੀ ਹੈ। ਇਸ ਤੋਂ ਪਹਿਲਾਂ ਵੀ ਕਈ ਵਾਰ ਇਕੱਤਰਤਾ ਹੋਈ ਜਦੋਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਘਮਾਸਾਨ ਜਿਹਾ ਪਿਆ। ਕਈ ਕਮੇਟੀਆਂ ਦਾ ਗਠਨ ਹੋ ਚੁੱਕਿਆ ਹੈ, ਨਵੀਂ ਭਰਤੀ ਪ੍ਰਕਿਰਿਆ ਨੂੰ ਝੰਡੀ ਮਿਲ ਚੁੱਕੀ ਹੈ ਤੇ ਇਸ ਤੋਂ ਇਲਾਵਾ ਨਵੇਂ ਪ੍ਰਧਾਨ ਦੀ ਚੋਣ ਵੀ ਹੁਣ ਮਾਰਚ ਦੇ ਵਿੱਚ ਸੰਭਾਵਿਤ ਹੈ ਕਿ ਉਦੋਂ ਪ੍ਰਧਾਨ ਚੁਣ ਲਿਆ ਜਾਏਗਾ। ਪਰ ਇਹ ਜਿਹੜੀ ਹੁਣ ਇਕੱਤਰਤਾ ਸੱਦੀ ਗਈ ਹੈ, ਇਹਦੇ ਕੀ ਮਾਇਨੇ ਨੇ, ਕੀ ਵਿਚਾਰਾਂ ਹੋਣਗੀਆਂ, ਇਹ ਸਭ ਲਈ ਅਜੇ ਨਵੀਂ ਗੱਲ ਹੈ।
ਥੋੜ੍ਹਾ ਜਿਹਾ ਪਿੱਛੇ ਯਾਦ ਕਰੋ, ਮਹੀਨਾ ਕੁ ਪਿੱਛੇ ਜਾਓ,
ਹੂੰ
ਜਦੋਂ ਇਹਨਾਂ ਨੇ Gaini Harpreet Singh ਦਾ ਉਹ ਨਿਯੁਕਤੀ ਵਾਲਾ ਵੀ ਦੇਤਾ ਸੀਗਾ ਅਠਾਈ ਕੁ ਤੱਕ ਦਾ ਸਮਾਂ, ਤੀਹ ਤੱਕ ਦਾ।
ਹੂੰ ਹੂੰ ਹੂੰ
Jathedar ਸਾਹਿਬ ਕਹਿੰਦੇ ਆ ਉਹਨਾਂ ਨੇ ਪੰਜ ਸਿੰਘ ਸਾਹਿਬਾਨਾਂ ਦੇ ਅੱਗੇ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਆਪਣਾ ਸਾਰਾ ਸਪਸ਼ਟੀਕਰਨ ਦਿੱਤਾ, ਕਿਸੇ ਹੋਰ ਸਪਸ਼ਟੀਕਰਨ ਦੀ ਲੋੜ ਨਹੀਂ। ਜੇ ਤਾਂ ਆਪਾਂ ਮੰਨੀਏ Jathedar ਸਾਹਿਬ ਦੀ, ਫਿਰ ਤਾਂ Gaini Harpreet Singh ਇਸ ਮੀਟਿੰਗ ਦੇ ਵਿੱਚ ਸ਼ਮੂਲੀਅਤ ਕਰਨਗੇ। ਅਕਾਲ ਤਖਤ ਸਾਹਿਬ ਦੀ ਫਸੀਲ ਦੇ ਫੈਸਲੇ ਫੈਸਲਿਆਂ ਨੂੰ ਤਾਂ ਮੰਨ ਹੀ ਨਹੀਂ ਰਹੇ। Jathedar ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ, ਇਹਨਾਂ ਨੇ ਪੰਜ ਬੰਦਿਆਂ ਦੀਆਂ ਨਿਯੁਕਤੀਆਂ ਕਰਤੀਆਂ। ਤੇ ਹੁਣ ਫਿਰ ਇਹ ਦੱਸ ਦਿਓ, ਤੁਸੀਂ Jathedar ਵਡਾਲਾ ਨੂੰ ਕਿਹਾ ਸੀਗਾ ਕਿ ਉਹ ਪਹਿਲੀ ਸਾਡੀ ਅਨੁਸ਼ਾਸਨੀ ਕਮੇਟੀ ਕੋਲੇ ਆ ਕੇ ਪੇਸ਼ ਹੋਵੇ।
ਹੂੰ
ਅਜਨਾਲੇ ਦੇ ਵਿੱਚ ਭਾਈ ਅਮਰੀਕ ਸਿੰਘ ਅਜਨਾਲਾ ਤੇ ਉਹਨਾਂ ਦੇ ਸਾਥੀਆਂ ਨੇ ਉਹਨਾਂ ਪ੍ਰੋਗਰਾਮਾਂ ਦਾ ਵਿਰੋਧ ਕੀਤਾ। ਉਹੀ ਜਿਵੇਂ ਗੁਰਬਚਨ ਸਿੰਘ ਦਾ ਵਿਰੋਧ ਸ਼ੁਰੂ ਹੋ ਗਿਆ ਸੀ ਤੇ ਉਹਦੇ ਪੁਤਲੇ ਬਣਾ ਕੇ ਪਰਕਰਮਾ ਦੇ ਵਿੱਚ ਘੜੀਸ ਕੇ ਬਾਹਰ ਲਿਜਾ ਕੇ ਜੁੱਤੀਆਂ ਮਾਰ ਕੇ ਸਾੜੇ ਗਏ ਸੀ।
Jathedar ਸਾਹਿਬ ਨੇ ਇਕੱਤਰਤਾ ਸੱਦ ਲਈ ਹੈ ਪੰਜ ਸਿੰਘ ਸਾਹਿਬਾਨ ਦੀ। ਇਸ ਇਕੱਤਰਤਾ ਦੇ ਵਿੱਚ ਕੀ ਵਿਚਾਰਾਂ ਹੋਣਗੀਆਂ? ਇਸੇ ਮਹੀਨੇ ਅਠਾਈ ਜਨਵਰੀ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਣੀ ਹੈ। ਇਸ ਤੋਂ ਪਹਿਲਾਂ ਵੀ ਕਈ ਵਾਰ ਇਕੱਤਰਤਾ ਹੋਈ ਜਦੋਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਘਮਾਸਾਨ ਜਿਹਾ ਪਿਆ ਤੇ ਹੁਣ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਵੀ ਮਨਜ਼ੂਰ ਹੋ ਚੁੱਕਿਆ ਹੈ। ਇਸ ਤੋਂ ਇਲਾਵਾ ਕਈ ਕਮੇਟੀਆਂ ਦਾ ਗਠਨ ਹੋ ਚੁੱਕਿਆ ਹੈ, ਨਵੀਂ ਭਰਤੀ ਪ੍ਰਕਿਰਿਆ ਨੂੰ ਝੰਡੀ ਮਿਲ ਚੁੱਕੀ ਹੈ ਤੇ ਇਸ ਤੋਂ ਇਲਾਵਾ ਨਵੇਂ ਪ੍ਰਧਾਨ ਦੀ ਚੋਣ ਵੀ ਹੁਣ ਮਾਰਚ ਦੇ ਵਿੱਚ ਸੰਭਾਵਿਤ ਹੈ ਕਿ ਉਦੋਂ ਪ੍ਰਧਾਨ ਚੁਣ ਲਿਆ ਜਾਏਗਾ। ਪਰ ਇਹ ਜਿਹੜੀ ਹੁਣ ਇਕੱਤਰਤਾ ਸੱਦੀ ਗਈ ਹੈ, ਇਹਦੇ ਕੀ ਮਾਇਨੇ ਨੇ, ਕੀ ਵਿਚਾਰਾਂ ਹੋਣਗੀਆਂ, ਇਹ ਸਭ ਲਈ ਅਜੇ ਨਵੀਂ ਗੱਲ ਹੈ।
ਤਰਵਿੰਦਰ ਨਹੀਂ, ਇਹਦੇ 'ਚ ਨਾ ਥੋੜ੍ਹਾ ਜਿਹਾ ਪਿੱਛੇ ਯਾਦ ਕਰੋ, ਮਹੀਨਾ ਕੁ ਪਿੱਛੇ ਜਾਓ,
ਹੂੰ
ਜਦੋਂ ਇਹਨਾਂ ਨੇ Gaini Harpreet Singh ਦਾ ਉਹ ਨਿਯੁਕਤੀ ਵਾਲਾ ਵੀ ਦੇਤਾ ਸੀਗਾ ਅਠਾਈ ਕੁ ਤੱਕ ਦਾ ਸਮਾਂ, ਤੀਹ ਤੱਕ ਦਾ।
ਹੂੰ ਹੂੰ ਹੂੰ
ਇੱਕ ਤਾਂ ਉਹ ਫੈਸਲਾ ਬਕਾਇਆ ਪਿਆ।
ਹੂੰ।
Jathedar ਸਾਹਿਬ ਕਹਿੰਦੇ ਆ ਉਹਨਾਂ ਨੇ ਪੰਜ ਸਿੰਘ ਸਾਹਿਬਾਨਾਂ ਦੇ ਅੱਗੇ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਆਪਣਾ ਸਾਰਾ ਸਪਸ਼ਟੀਕਰਨ ਦਿੱਤਾ, ਕਿਸੇ ਹੋਰ ਸਪਸ਼ਟੀਕਰਨ ਦੀ ਲੋੜ ਨਹੀਂ। ਇੱਕ ਤਾਂ ਇਹ ਮਾਮਲਾ ਪੈਂਡਿੰਗ ਪਿਆ। ਸਭ ਤੋਂ ਵੱਡਾ ਸਵਾਲ ਇਹ ਉੱਠਦਾ ਹੈ, ਜੇ ਤਾਂ ਆਪਾਂ ਮੰਨੀਏ Jathedar ਸਾਹਿਬ ਦੀ, ਫਿਰ ਤਾਂ Gaini Harpreet Singh ਇਸ ਮੀਟਿੰਗ ਦੇ ਵਿੱਚ ਸ਼ਮੂਲੀਅਤ ਕਰਨਗੇ, ਦੂਜੇ ਉਹ ਮੰਨਦੇ ਨਹੀਂ। ਇਹ ਸਥਿਤੀਆਂ ਹਾਸੋਹੀਣੀਆਂ ਆਪ ਪੈਦਾ ਕਰਦੇ ਨੇ। ਜਿਵੇਂ ਇਹ ਅਕਾਲ ਤਖਤ ਸਾਹਿਬ ਤੋਂ ਬਹੁਤ ਵੱਡੇ ਬਣ ਗਏ, ਅਕਾਲ ਤਖਤ ਸਾਹਿਬ ਦੀ ਫਸੀਲ ਦੇ ਫੈਸਲੇ ਫੈਸਲਿਆਂ ਨੂੰ ਤਾਂ ਮੰਨ ਹੀ ਨਹੀਂ ਰਹੇ। Jathedar ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ, ਇਹਨਾਂ ਨੇ ਪੰਜ ਬੰਦਿਆਂ ਦੀਆਂ ਨਿਯੁਕਤੀਆਂ ਕਰਤੀਆਂ। ਇੱਕ ਉਹ ਬੀਬੀ ਸਤਵੰਤ ਕੌਰ ਛੱਡਤੀ, ਉਹਦਾ ਹੀ ਸ਼੍ਰੋਮਣੀ ਕਮੇਟੀ ਦੀ ਮੁਲਾਜ਼ਮ ਹੈ। ਇੱਕ ਛੱਡਤਾ ਸੀਗਾ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਨੇ, ਤੇ ਹੁਣ ਕੱਲ ਦਲਜੀਤ ਸਿੰਘ ਚੀਮੇ ਨੇ ਕਹਿਤਾ ਕਿ ਅਸੀਂ ਜੇ ਲਾਤੀ ਨਿਯੁਕਤੀ ਉਹਨਾਂ ਦੀ ਵੀ, ਕਿੱਥੋਂ ਦੀ? ਫਰੀਦਕੋਟ ਦੀ। ਤੇ ਹੁਣ ਫਿਰ ਇਹ ਦੱਸ ਦਿਓ, ਤੁਸੀਂ Jathedar ਵਡਾਲਾ ਨੂੰ ਕਿਹਾ ਸੀ ਕਿ ਉਹ ਪਹਿਲੀ ਸਾਡੀ ਅਨੁਸ਼ਾਸਨੀ ਕਮੇਟੀ ਕੋਲੇ ਆ ਕੇ ਪੇਸ਼ ਹੋਵੇ, ਉਦੋਂ ਬਾਅਦ ਅਸੀਂ ਸੋਚਾਂਗੇ, ਤੇ ਕੀ ਹੁਣ ਪੇਸ਼ ਹੋ ਗਿਆ?
ਹੂੰ
ਆਪੇ ਮੈਂ ਰੱਜੀ ਪੁੱਜੀ, ਆਪੇ ਤੇਰੇ ਬੱਚੇ ਜਿਉਣ। ਇਹਨਾਂ ਨੇ ਬਹੁਤ ਹਾਸੋਹੀਣੀ ਸਥਿਤੀ ਦੇ ਵਿੱਚ ਸਾਰੇ ਕਾਸੇ ਨੂੰ ਪਾਤਾ। ਦੁਨੀਆ ਤੇ ਸੰਗਤ ਸਮਝਦੀ ਹੈ। ਹੁਣ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਨੇ, ਆ ਕੱਲ੍ਹ ਇਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਬੁਲਾਈ, ਅੱਧੇ ਨਹੀਂ ਗਏ। ਇਹਦੇ ਉਲਟ ਕਈਆਂ ਨੇ Jathedar ਸਾਹਿਬ ਨੂੰ ਜਾ ਕੇ ਮੰਗ ਪੱਤਰ ਦੇਤਾ ਕਿ Jathedar ਸਾਹਿਬ, ਜਿਹੜੀ ਕਮੇਟੀ ਤੁਸੀਂ ਬਣਾਈ ਹੈ ਉਹਨੂੰ ਤਾਂ ਕੰਮ ਹੀ ਨਹੀਂ ਕਰਨ ਦਿੰਦੇ, ਇਹਦੇ ਬਾਰੇ ਆਪਣੀ ਸਥਿਤੀ ਸਪਸ਼ਟ ਕਰੋ, ਤੁਹਾਡਾ ਆਦੇਸ਼ ਕੀ ਹੈ? ਵਿਸ਼ਵ ਭਰ ਦੇ ਸਿੱਖਾਂ ਦੇ ਵਿੱਚ ਇਹਨਾਂ ਨੇ ਮਾਨਯੋਗ Sri Akal Takht Sahib ਤੇ ਦੂਜੀਆਂ ਸਥਿਤੀਆਂ ਨੂੰ ਹਾਸੋਹੀਣੇ ਕਰਤਾ। ਇੱਕ ਬਿਆਨ Jathedar ਸਾਹਿਬ ਦਾ ਵੀ ਸੀ, ਭਰਤੀ ਪ੍ਰਕਿਰਿਆ ਦਾ ਸਵਾਗਤ ਹੈ ਤੇ ਸੱਤ ਮੈਂਬਰੀ ਕਮੇਟੀ ਕਾਇਮ ਹੈ। ਤੇ ਫਿਰ ਇਹਦੇ ਉੱਤੇ ਬਹੁਤ ਰੌਲੇ ਨੇ।
ਹੂੰ।
ਜਿਹੜਾ ਸੁਖਬੀਰ ਸਿੰਘ ਨੇ ਮੰਨਿਆ ਨਹੀਂ, ਮੇਰਾ ਖਿਆਲ ਇਹ ਅਠਾਈ ਵਾਲੀ ਨਾ ਜਿਹੜੀ ਮੀਟਿੰਗ ਹੈ ਧਰਮਿੰਦਰ, ਤੁਸੀਂ ਮੰਨ ਕੇ ਚੱਲੋ ਇਹ ਐਕਟੀ ਕਿਸੇ ਨਾ ਕਿਸੇ ਪਾਸੇ ਆਰ ਜਾਂ ਪਾਰ
ਹੂੰ ਹੂੰ
ਕੋਈ ਫੈਸਲਾ Jathedar ਸਾਹਿਬ ਨੂੰ ਕਰਨਾ ਪਊਗਾ, ਨਹੀਂ ਤਾਂ ਗਿਆਨੀ ਗੁਰਬਚਨ ਸਿੰਘ ਵਾਲੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ।
ਅਜੇ ਅਜਨਾਲੇ ਦੇ ਵਿੱਚ ਭਾਈ ਅਮਰੀਕ ਸਿੰਘ ਅਜਨਾਲਾ ਤੇ ਉਹਨਾਂ ਦੇ ਸਾਥੀਆਂ ਨੇ ਉਹਨਾਂ ਪ੍ਰੋਗਰਾਮਾਂ ਦਾ ਵਿਰੋਧ ਕੀਤਾ। ਉਹੀ ਜਿਵੇਂ ਗੁਰਬਚਨ ਸਿੰਘ ਦਾ ਵਿਰੋਧ ਸ਼ੁਰੂ ਹੋ ਗਿਆ ਸੀ ਤੇ ਉਹਦੇ ਪੁਤਲੇ ਬਣਾ ਕੇ ਪਰਕਰਮਾਂ ਦੇ ਵਿੱਚ ਘੜੀਸ ਕੇ ਬਾਹਰ ਲਿਜਾ ਕੇ ਜੁੱਤੀਆਂ ਮਾਰ ਕੇ ਸਾੜੇ ਗਏ ਸੀ। ਇਹ ਨੌਬਤ ਉਧਰ ਨੂੰ ਨਾ ਹੋ ਜਾਵੇ, ਇਹਦੇ ਤੇ ਮੇਰਾ ਖਿਆਲ Jathedar ਸਾਹਿਬ ਕੋਈ ਫੈਸਲਾ ਜ਼ਰੂਰ ਲੈਣਗੇ। ਸੋ ਇਸ ਸਥਿਤੀ ਦੇ ਵਿੱਚ ਅਠਾਈ ਤਰੀਕ ਦੀ ਜਿਹੜੀ ਇਹ ਮੀਟਿੰਗ ਹੈ, ਉਹਨਾਂ ਦੀਆਂ ਨਜ਼ਰਾਂ ਸਭ ਦੀਆਂ ਟਿਕ ਗਈਆਂ ਨੇ।
ਹੂੰ
ਔਰ ਜਿਸ ਤਰ੍ਹਾਂ ਦੀ ਸਥਿਤੀ ਇਹ ਕਰ ਰਹੇ ਨੇ, ਜਿਹੜੇ ਘੱਟੋ ਘੱਟ ਉਹ ਆਗੂ ਜਿਹੜੇ ਇਹਨਾਂ ਦੇ ਖਾਸਮ ਖਾਸ ਹੁੰਦੇ ਸੀ ਧਰਮਿੰਦਰ, ਉਹ ਵੀ ਇਸ ਵੇਲੇ ਵਿਰੋਧ ਕਰ ਰਹੇ ਨੇ।
ਹੂੰ ਹੂੰ
ਇੱਥੋਂ ਤੱਕ ਕਿ ਜਿਹੜਾ ਇਹਨਾਂ ਦਾ ਐਕਟਿੰਗ ਪ੍ਰਧਾਨ ਹੈ ਜਾਂ ਉਹ ਸੰਸਦੀ ਬੋਰਡ ਦਾ ਚੇਅਰਮੈਨ ਹੈ ਬਲਵਿੰਦਰ ਸਿੰਘ ਭੂੰਦੜ ਸਮੇਤ ਬਹੁਤ ਸਾਰੇ ਆਗੂਆਂ ਨੇ ਇਹ ਕਿਹਾ, ਅਕਾਲ ਤਖਤ ਸਾਹਿਬ ਨਾਲ ਆਡਾ ਨਾ ਲਾਓ, ਉਹਨਾਂ ਦੀ ਗੱਲ ਮੰਨ ਲਓ, ਨਹੀਂ ਨੁਕਸਾਨ 'ਚ ਜਾਓਗੇ, ਕਿਉਂਕਿ ਸੰਗਤ Sri Akal Takht Sahib ਦੇ ਫੈਸਲਿਆਂ ਦੀ ਨਾਲ ਹੰਡਰਡ ਪਰਸੈਂਟ ਖੜੀ ਹੈ।
ਹੂੰ
ਇਹ ਚਾਰ ਬੰਦੇ ਜੇ ਪਾਸੇ ਚੱਕ ਕੇ ਜਾਣਗੇ, ਹੁਣ ਲਾਇਆ ਕਿੱਥੇ ਹੈ ਗੁਰਪ੍ਰਤਾਪ ਵਡਾਲੇ ਨੂੰ? ਫਰੀਦਕੋਟ, ਜਿੱਥੇ ਪੂਰਾ ਬੋਲਬਾਲਾ ਸੁਖਬੀਰ ਸਿੰਘ ਦਾ ਹੈ।
ਹੂੰ ਹੂੰ
ਕਿਹਨੇ ਮੰਨਣੀ ਉਹਦੀ ਉੱਥੇ? ਤੇ ਨਾ ਉਹ ਅਨੁਸ਼ਾਸਨੀ ਕਮੇਟੀ ਤੋਂ ਅਜੇ ਦੁੱਧ ਧੋਤਾ ਹੋ ਕੇ ਆਇਆ। ਸੋ ਇਹਨਾਂ ਨੇ ਆਪਣੀ ਸਥਿਤੀ ਆਪ ਹੀ ਬਹੁਤ ਅਜੀਬ ਕਿਸਮ ਦੀ ਕਰ ਲਈ ਹੈ। ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਇਹ ਚੱਕ ਕੇ ਸਮੇਟ ਲੈਣ, ਡੁੱਲੇ ਬੇਰਾਂ ਨੂੰ ਝੋਲੀ 'ਚ ਪਾ ਲੈਣ, ਨਹੀਂ ਤਾਂ ਫਿਰ ਸੰਗਤ ਜਦੋਂ ਬੇਮੁਖ ਹੋ ਜਾਵੇ, ਸੰਗਤ ਮੁਖ ਮੋੜ ਜਾਵੇ, ਤੇ ਫਿਰ ਬੰਦਾ ਦੇਖਦਾ ਉਹਨਾਂ ਨੂੰ ਬਰਾਉਣ ਵਾਲਾ ਕੋਈ ਨਹੀਂ ਹੁੰਦਾ। ਸੋ ਇਸ ਵੇਲੇ ਇਹ ਜਿਹੜੀ ਅਠਾਈ ਦੀ ਮੀਟਿੰਗ ਹੈ, ਇਹਨੂੰ ਤੁਸੀਂ ਕਾਫੀ ਅਹਿਮ ਸਮਝੋ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।